ਜਗਰਾਉਂ ਦੇ ਰਾਏਕੋਟ ਰੋਡ ਤੇ ਉਸ ਸਮੇਂ ਹੰਗਾਮਾ ਹੋ ਗਿਆ, ਜਦੋਂ ਦਿਨ ਦਿਹਾੜੇ ਆਈਲੈਟਸ ਸੈਂਟਰ ਦੇ ਬਾਹਰ ਇੱਕ 18 ਸਾਲ ਦੇ ਨੌਜਵਾਨ ਤੇ ਕੁਝ ਅਣਪਛਾਤਿਆਂ ਨੇ ਲੋਹੇ ਦੀਆਂ ਰਾਡਾਂ ਨਾਲ ਹਮਲਾ ਕਰ ਦਿੱਤਾ, ਜਿਸ ਕਾਰਨ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ ਤੇ ਇਸ ਸਮੇਂ ਹਸਪਤਾਲ ਵਿੱਚ ਜੇਰੇ ਇਲਾਜ ਹੈ। ਇਸ ਘਟਨਾ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ, ਜਦਕਿ ਦੂਸਰੇ ਪਾਸੇ ਪੀੜਤ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ।
ਜੋਬਨਪ੍ਰੀਤ ਮੁੰਡਾ ਸੀਗਾ ਜਿਹਨੇ ਮੇਰੇ 'ਤੇ ਹਮਲਾ ਕੀਤਾ। ਮੈਂ ਡਾਇਨਾਮਿਕ ਸਟੱਡੀ ਆਈਲੈਟਸ ਕਰਨ ਜਾਂਦਾ ਸੀਗਾ ਅਤੇ ਉੱਥੇ ਸਾਡਾ ਟੈਸਟ ਚੱਲ ਰਿਹਾ ਸੀ। ਉੱਥੇ ਸਾਡੀ ਇੱਕ ਦਿਨ ਬਹਿਸ ਹੋਈ ਸੀਗੀ ਦੇਖਣ ਦੇਖਣ ਕਰਕੇ, ਅਤੇ ਉਸ ਤੋਂ ਬਾਅਦ ਮੈਡਮ ਨੇ ਸਾਡੇ ਘਰ ਮੇਰੇ ਪੇਰੈਂਟਸ ਸੱਦ ਕੇ ਜਿਵੇਂ ਸੌਟ ਆਊਟ ਕਰਾਤਾ ਸੀਗਾ ਸਾਡੀ।
ਦੇਖਣ ਦੇਖਣ ਕਰਕੇ ਮਤਲਬ ਘੂਰੀਆਂ ਵੱਟਣ ਦੀ ਗੱਲ ਸੀ?
ਹਾਂਜੀ, ਅਤੇ ਉਹ ਮੈਨੂੰ ਮੂਹਰੋਂ ਬੋਲਿਆ ਸੀਗਾ, ਫਿਰ ਮੈਂ ਵੀ ਥੋੜ੍ਹਾ ਬੋਲਤਾ ਸੀਗਾ ਅਤੇ ਸਾਡੀ ਗੱਲ ਉਹਨਾਂ ਨੇ ਸੌਟ ਆਊਟ ਕਰਾਤੀ ਸੀ ਮੈਡਮ ਨੇ, ਗੱਲ ਖਤਮ ਹੋ ਗਈ। ਅਤੇ ਉਹਦੇ ਮਨ 'ਚ ਗੱਲ ਰਹਿ ਗਈ ਹੋਣੀ ਹੈ ਕੋਈ, ਅਤੇ ਉਹ ਥੋੜ੍ਹਾ ਟਾਈਮ ਆਇਆ ਨਹੀਂ, ਅਤੇ ਜਿਸ ਦਿਨ ਆਇਆ, 2-3 ਦਿਨ ਲਗਾਤਾਰ ਆਇਆ, ਅਤੇ ਉਹ ਮੈਨੂੰ ਧਮਕੀਆਂ ਦਿੰਦਾ ਰਿਹਾ ਕਿ ਤੈਨੂੰ ਅਸੀਂ ਕੁੱਟਾਂਗੇ, ਤੈਨੂੰ ਜਾਨੋਂ ਮਾਰ ਦਾਂਗੇ, ਜੇ ਫਲਾਣਾ ਢਿਮਕਾ ਕਹਿ ਰਿਹਾ ਸੀ। ਅਤੇ ਮੈਂ ਆਪਦੇ ਘਰੇ ਕੰਪਲੇਂਟ ਕੀਤੀ, ਗੱਲ ਦੱਸਿਆ, ਅਤੇ ਮੇਰੇ ਘਰ ਦੇ ਕਹਿੰਦੇ ਆਪਾਂ ਚੱਲਾਂਗੇ, ਅਤੇ ਮੇਰੇ ਘਰਦਿਆਂ ਨੇ 11 ਵਜੇ ਆਉਣਾ ਸੀ ਕੱਲ੍ਹ, ਅਤੇ ਮੈਂ ਆਪਦਾ 9 ਵਜੇ ਸੈਂਟਰ ਟਾਈਮ ਸੀ, 9 ਵਜੇ ਮੈਂ ਚੱਲਾ ਸੈਂਟਰ। ਅਤੇ ਇਹਨਾਂ ਨੇ ਮੈਨੂੰ ਕੀ ਕੀਤਾ, ਜਿਵੇਂ ਜੋ ਮੈਂ ਸੋਨਾਲੀਕਾ ਏਜੰਸੀ 'ਤੇ ਜਾ ਕੇ ਮੋਟਰਸਾਈਕਲ ਲਾਇਆ, ਅਤੇ ਜੋਬਨਪ੍ਰੀਤ ਇੱਕ ਮੁੰਡਾ ਹੋਰ ਸੀਗਾ, ਅਤੇ ਮੈਂ ਮੋਟਰਸਾਈਕਲ ਤੋਂ ਉਤਰਨ ਲੱਗਾ, ਜੋਬਨਪ੍ਰੀਤ ਨੇ ਮੈਨੂੰ ਧੱਕਾ ਮਾਰ ਕੇ ਸਿੱਟਤਾ ਥੱਲੇ, ਅਤੇ ਉੱਧਰੋਂ ਹੀ ਗੱਡੀ ਆ ਗਈ ਅਤੇ ਨਾਲ ਹੀ ਗੱਡੀ ਚਾਰ ਪੰਜ ਜਣੇ ਉਤਰੇ, ਉਹਨਾਂ ਕੋਲੋਂ ਸਮਾਨ ਸੀਗਾ ਜਿਹੜੇ ਮੇਰੇ ਮਾਰਨ ਵਾਸਤੇ, ਜਿਵੇਂ ਰਾੜਾਂ ਰੂੜਾਂ ਸੀਗੀਆਂ, ਡੰਡੇ ਵਗੈਰਾ ਸੀਗੇ, ਅਤੇ ਉਹ ਇੱਕੋ ਦਮ ਮੇਰੇ ਮਾਰਨ ਲੱਗ ਗਏ, ਅਤੇ ਜੋਬਨਪ੍ਰੀਤ ਨੇ ਫੜ ਕੇ ਡੰਡਾ ਮੇਰੇ ਸਿਰ 'ਚ ਮਾਰਤਾ ਅਤੇ ਬਾਹਾਂ 'ਤੇ ਮਾਰਨ ਲੱਗ ਗਿਆ। ਅਤੇ ਉਸੇ ਦੌਰਾਨ ਉੱਤੋਂ ਜਿੰਮ ਵਾਲੇ ਮੁੰਡੇ ਆ ਗਏ, ਅਤੇ ਜਦੋਂ ਮੈਨੂੰ ਥੱਲੇ ਉਹ ਉਤਰਦੇ ਸੀਗੇ ਅਤੇ ਆਹ ਸਾਰੇ ਜਾਣ ਲੱਗੇ ਮੇਰੇ ਡੰਡੇ ਮਾਰ ਕੇ ਜਿਵੇਂ ਭੱਜ ਗਿਆ ਤਾਂ ਗੱਡੀ 'ਚ ਬਹਿ ਕੇ, ਅਤੇ ਫਿਰ ਉਦੋਂ ਉਦੋਂ ਚੱਲ ਗਏ ਅਤੇ ਫਿਰ ਮੈਂ ਹੋਸਪਿਟਲ ਆ ਗਿਆ ਸੀ ਬਾਅਦ 'ਚੋਂ।
ਮਹੀਨਾ ਪਹਿਲਾਂ ਇਹਨੇ ਆਈਲੈਟਸ ਜੁਆਇਨ ਕੀਤਾ, ਸੈਂਟਰ ਜੁਆਇਨ ਕੀਤਾ। ਉੱਥੇ ਕੋਈ ਮੁੰਡਾ ਲੱਖੇ ਪਿੰਡ ਦਾ ਜੋਬਨ, ਜਿਹੜਾ ਕਿ ਇਹਨੂੰ ਪਰੇਸ਼ਾਨ ਕਰ ਰਿਹਾ ਸੀਗਾ। ਪਰੇਸ਼ਾਨ ਕਰਦੇ ਉਸ ਦੌਰਾਨ ਇਹਨੇ ਘਰੇ ਆ ਕੇ ਵੀ ਦੱਸਿਆ ਵੀ ਮੈਨੂੰ ਪਰੇਸ਼ਾਨ ਕਰ ਰਿਹਾ ਮੁੰਡਾ। ਮੈਂ ਉੱਥੇ ਗਿਆ ਵੀ ਹਾਂ। ਉੱਥੇ ਜਾ ਕੇ ਪਤਾ ਲੱਗਿਆ ਵੀ ਆਈਲੈਟਸ ਸੈਂਟਰ ਵਾਲੀ ਜਿਹੜੀਆਂ ਮੈਡਮਾਂ ਨੇ, ਉਹਨਾਂ ਨੇ ਇਹ ਗੱਲ ਸੈਟਲ ਕਰ ਦਿੱਤੀ ਹੈ ਵੀ ਕੋਈ ਨਹੀਂ ਭਾਜੀ, ਤੁਸੀਂ ਟੈਨਸ਼ਨ ਤੋਂ ਫਰੀ ਹੋ ਕੇ ਜਾਓ, ਬੱਚਿਆਂ ਨੂੰ ਅਸੀਂ ਸਮਝਾ ਦਿੱਤਾ ਗਿਆ। ਪਰ ਉਹ ਬੱਚਾ ਜੋਬਨ ਆਪਦੀ ਬੇਇੱਜ਼ਤੀ ਮਹਿਸੂਸ ਕਰ ਗਿਆ, ਉਹ ਇਹਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦਾ ਰਿਹਾ। ਇਹਨੇ ਫਿਰ ਆ ਕੇ ਘਰੇ ਆ ਕੇ ਦੱਸਿਆ ਵੀ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਿਹਾ ਵੀ ਤੈਨੂੰ ਅਸੀਂ ਚੱਕ ਕੇ ਲੈ ਜਾਵਾਂਗੇ, ਤੇਰੇ ਲੱਤਾਂ ਵੱਢਾਂਗੇ, ਤੈਨੂੰ ਜਾਨੋਂ ਮਾਰਾਂਗੇ। ਕੱਲ੍ਹ ਮੈਂ ਸੈਂਟਰ ਜਾਣਾ ਸੀ ਗੱਲਬਾਤ ਕਰਨ ਵਾਸਤੇ। ਉਸ ਤੋਂ ਪਹਿਲਾਂ ਇਹ 9:15 ਵਜੇ ਇਹ ਗਿਆ, ਮੈਨੂੰ 11 ਵਜੇ ਜਾਣ ਦਾ ਮੌਕਾ ਮਿਲਣਾ ਸੀ, ਮੈਂ 11 ਵਜੇ ਉੱਥੇ ਪਹੁੰਚਣਾ ਸੀ। ਮੇਰੇ ਜਾਣ ਤੋਂ ਪਹਿਲਾਂ 9:15 ਵਜੇ ਇਹਨੇ ਜਾ ਕੇ ਆਪਦਾ ਮੋਟਰਸਾਈਕਲ ਸੋਨਾਲੀਕਾ ਏਜੰਸੀ ਦੇ ਮੂਹਰੇ ਖੜ੍ਹਾਇਆ। ਉੱਥੇ ਜੋਬਨਪ੍ਰੀਤ ਤੇ ਇੱਕ ਮੁੰਡਾ ਹੋਰ ਪਹਿਲਾਂ ਹੀ ਨਾਕਾ ਲਾ ਕੇ ਖੜ੍ਹੇ ਸੀ, ਤਿਆਰ ਖੜ੍ਹੇ ਸੀ। ਉਹਨਾਂ ਨੇ ਜਾਂਦੇ ਹੀ ਇਹਨੂੰ ਧੱਕਾ ਮਾਰ ਕੇ ਸਿੱਟ ਲਿਆ। ਉਸ ਦੌਰਾਨ ਪੰਜ ਛੇ ਮੁੰਡੇ ਕਾਰ ਦੇ ਵਿੱਚ ਬਹਿ ਕੇ ਆਉਂਦੇ ਆ, ਜਿਨ੍ਹਾਂ ਦੇ ਕੋਲੋਂ ਜਾਨੋਂ ਮਾਰਨ ਵਾਲੀਆਂ ਚੀਜ਼ਾਂ, ਰਾੜਾਂ ਕਹਿ ਸਕਦੇ ਹਾਂ, ਡਾਂਗਾਂ ਕਹਿ ਸਕਦੇ ਹਾਂ, ਹੋ ਸਕਦਾ ਕਿਰਪਾਨ ਦਾ ਵੀ ਹੋਣ ਉਹਨਾਂ ਕੋਲੋਂ। ਉਹਨਾਂ ਨੇ ਇਸ ਬੱਚੇ ਨੂੰ ਬੇਤਹਾਸ਼ਾ ਕੁੱਟਿਆ। ਆਪਦੇ ਵੱਲੋਂ ਉਹ ਜਾਨੋਂ ਮਾਰਨ ਹੀ ਆਏ ਸੀ।
ਪੁਲਿਸ ਨੂੰ ਕੰਪਲੇਂਟ ਦਿੱਤੀ ਇਸ ਮਾਮਲੇ 'ਚ ਹੁਣ?
ਪੁਲਿਸ ਨੂੰ ਅਸੀਂ ਕੱਲ੍ਹ MLR ਕਟਾ ਦਿੱਤੀ ਸੀਗੀ, 11:30 ਵਜੇ MLR ਕੱਟੀ ਗਈ ਹੈ। ਲਗਭਗ 30-32 ਘੰਟੇ ਬਾਅਦ ਸਾਡੇ ਬਿਆਨ ਹੋ ਰਹੇ ਆ, ਬੱਚਾ ਬਿਆਨ ਦੇ ਰਿਹਾ, ਪਰ ਸਾਡੇ ਬੱਚੇ ਦੀ ਜਾਨ ਨੂੰ ਇਨ ਫਿਊਚਰ ਵੀ ਖਤਰਾ ਹੀ ਆ। ਮੈਨੂੰ ਨਹੀਂ ਲੱਗਦਾ ਇਹ ਬੱਚਾ ਬਚੂਗਾ।
ਉਧਰ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕਰਨ ਦੀ ਗੱਲ ਆਖੀ ਜਾ ਰਹੀ ਹੈ।
MLR ਮਿਲ ਗਈ ਆ ਮੈਨੂੰ, ਮੈਂ ਬਿਆਨ ਲਿਖ ਰਿਹਾ। ਬਿਆਨ 'ਤੇ ਡਾਕਟਰ ਸਾਹਿਬ ਰਿਪੋਰਟ ਨਾਲ ਜੋ ਐਸੀ ਹੋਊਗੀ ਕਾਰਵਾਈ, ਉਹੀ ਕਾਰਵਾਈ ਕਰ ਦਾਂਗੇ, ਹੋ ਜੂਗੀ।
ਤੇ ਬਾਬਾ ਜੀ, ਇਹ ਮਤਲਬ ਆਪਾਂ ਹੁਣ ਜਿਵੇਂ ਕਾਫੀ ਦੇਰ ਬਾਅਦ ਇੱਥੇ ਪਹੁੰਚੇ ਬਿਆਨ ਲੈਣ ਲਈ, ਮਤਲਬ ਵੀ ਕੱਲ੍ਹ ਦੇ ਇੱਥੇ ਐਡਮਿਟ ਸੀਗੇ।